ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ, ਕੋਈ ਗੁਆਂਢੀ ਹੈ ਤੁਹਾਡਾ, ਉਹ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਕੋਈ ਰਸਤਾ ਰੋਕ ਰਿਹਾ ਹੈ, ਕੋਈ ਕੂੜਾ ਕਰਕਟ ਸਿੱਟ ਰਿਹਾ ਹੈ, ਕੋਈ ਕਾਰ ਤੁਹਾਡੀ ਘਰ ਦੇ ਅੱਗੇ ਖੜੀ ਕਰ ਦਿੰਦਾ ਹੈ, ਜਿਸ ਕਾਰਨ ਤੁਹਾਡੇ ਤੋਂ ਇਲਾਵਾ ਆਂਢ ਗੁਆਂਢ ਨੂੰ ਵੀ ਤਕਲੀਫ ਹੁੰਦੀ ਹੈ ਆਉਣ ਜਾਣ ਦੇ ਵਿੱਚ। ਕੋਈ ਕੁੱਤਾ ਰੱਖਿਆ ਹੈ, ਜਦੋਂ ਆਉਂਦੇ ਜਾਂਦੇ ਹੋ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਉਹ। ਮੰਨ ਲਓ ਤੁਹਾਡੇ ਘਰ ਦੇ ਅੱਗੇ ਦਰਵਾਜ਼ੇ ਦੇ ਸਾਹਮਣੇ ਇੱਕ ਕਿਸੇ ਵਿਅਕਤੀ ਨੇ ਟਰੱਕ ਖੜਾ ਕਰਤਾ। ਗੁਆਂਢੀ ਹੈ ਜਿਹੜਾ ਰੋਜ਼-ਰੋਜ਼ ਟਰੱਕ ਹੈ ਜਿਹੜਾ ਗੇਟ ਦੇ ਅੱਗੇ ਪਾਰਕ ਕਰ ਦਿੰਦਾ, ਜਿਸ ਕਰਕੇ ਤੁਹਾਡੇ ਤੋਂ ਇਲਾਵਾ ਆਂਢ ਗੁਆਂਢ ਨੂੰ ਵੀ ਆਉਣ ਜਾਣ ਦੇ ਵਿੱਚ ਪਰੇਸ਼ਾਨੀ ਹੋ ਰਹੀ ਹੈ। ਤੁਹਾਡੇ ਗੁਆਂਢ 'ਚ ਕੋਈ ਕਾਰਖਾਨਾ ਹੈ, ਕਾਰਖਾਨੇ ਦਾ ਮਾਲਕ ਹੈ ਜਿਹੜਾ ਉਹ ਲਗਾਤਾਰ ਮਸ਼ੀਨਾਂ ਚਲਾ ਰਿਹਾ, ਬਹੁਤ ਸਾਰੀਆਂ ਆਵਾਜ਼ਾਂ ਆਉਂਦੀਆਂ, ਬਹੁਤ ਪਰੇਸ਼ਾਨੀ ਹੋ ਰਹੀ ਹੈ। ਤੁਹਾਡੇ ਤੋਂ ਇਲਾਵਾ ਜਿਹੜਾ ਆਂਢ ਗੁਆਂਢ ਨੂੰ ਵੀ ਸਾਰੇ ਪਰੇਸ਼ਾਨ ਹੈ। ਕੋਈ ਦੁਕਾਨਦਾਰ ਹੈ, ਸਮਾਨ ਰਸਤੇ ਦੇ ਵਿੱਚ ਰੱਖ ਦਿੰਦਾ ਹੈ। ਕੋਈ ਗੁਆਂਢੀ ਹੈ, ਰੋਜ਼ ਲਾਊਡ ਸਪੀਕਰ ਚਲਾ ਕੇ ਮੁਹੱਲੇ ਨੂੰ ਤੰਗ ਪਰੇਸ਼ਾਨ ਕਰ ਰਿਹਾ। ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹ ਵੀ ਖਰਾਬ ਹੁੰਦੀ ਹੈ, ਬੱਚੇ ਜਿਹੜੇ ਹੈ ਪੜ੍ਹ ਨਹੀਂ ਸਕਦੇ, ਬਜ਼ੁਰਗ ਹੈ ਜਿਹੜੇ ਤਕਲੀਫ ਮਹਿਸੂਸ ਕਰਦੇ ਆ। ਇਹ ਜਿਹੜੀ ਸ਼ਿਕਾਇਤ ਹੈ ਐਗਜ਼ੀਕਿਊਟਿਵ ਮੈਜਿਸਟਰੇਟ ਦੇ ਕੋਲ ਦਿੱਤੀ ਜਾਂਦੀ ਹੈ, ਜਿਵੇਂ ਐਸਡੀਐਮ ਸਾਹਿਬ ਹੋ ਗਏ, ਪਬਲਿਕ ਨਿਊਸੈਂਸ ਫੈਲਾਉਣ ਤੇ। ਨਵੇਂ ਕਾਨੂੰਨ ਦੇ ਮੁਤਾਬਕ ਕਿਸ ਧਾਰਾ ਦੇ ਤਹਿਤ ਤੁਸੀਂ ਉਸ ਦੇ ਖਿਲਾਫ ਕਾਰਵਾਈ ਕਰਵਾ ਸਕਦੇ ਹੋ, ਇਸ ਵੀਡੀਓ 'ਚ ਇਸ ਬਾਰੇ ਗੱਲ ਕਰਾਂਗੇ। ਬਹੁਤ ਹੀ ਛੋਟੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪੂਰੀ ਜਾਣਕਾਰੀ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਮੰਨ ਲਓ ਤੁਹਾਡਾ ਗੁਆਂਢੀ ਮਕਾਨ ਬਣਾ ਰਿਹਾ ਹੈ, ਇੱਟਾਂ ਪੱਥਰ ਸਿੱਟ ਰਿਹਾ ਤੁਹਾਡੇ ਅੱਗੇ, ਜਿਸ ਨਾਲ ਤੁਹਾਨੂੰ ਆਉਣ ਜਾਣ 'ਚ ਪਰੇਸ਼ਾਨੀ ਹੁੰਦੀ ਹੈ। ਜਾਂ ਫਿਰ ਕੋਈ ਸਾਂਝਾ ਰਸਤਾ ਹੈ ਜਿੱਥੇ ਕੋਈ ਆਂਢ ਗੁਆਂਢ ਜਾਂ ਸਾਰੇ ਜਣੇ ਆਉਂਦੇ ਜਾਂਦੇ ਹੈ, ਉਹਨੂੰ ਬੰਦ ਕਰ ਦਿੰਦਾ ਹੈ। ਕੋਈ ਕਾਰ ਖੜੀ ਕਰ ਦਿੰਦਾ ਹੈ ਜਿਸ ਨਾਲ ਦਿੱਕਤ ਆਉਂਦੀ ਹੈ। ਉਹਨੂੰ ਕਹਿੰਦੇ ਆ, ਸਮਝਾਉਂਦੇ ਆ ਤਾਂ ਉਹ ਸਮਝਦਾ ਨਹੀਂ ਇਸ ਗੱਲ ਤੋਂ, ਸਮਝਾਉਣ ਤੇ ਵੀ ਨਹੀਂ ਸਮਝਦਾ। ਤੁਹਾਡੇ ਘਰ ਦੇ ਸਾਹਮਣੇ ਕੋਈ ਤੋੜ ਕੇ ਰਸਤਾ ਬਣਾ ਰਿਹਾ ਹੈ, ਮੰਨ ਲਓ ਕੋਈ ਭੀੜੀ ਗਲੀ ਹੈ, ਸਾਰਿਆਂ ਦਾ ਆਉਣ ਜਾਣ ਦਾ ਰਸਤਾ ਹੈ, ਉਸ ਤੇ ਕੋਈ ਦਿੱਕਤ ਕਰ ਰਿਹਾ, ਕੋਈ ਬੰਦ ਕਰ ਰਿਹਾ ਉਸ ਨੂੰ, ਜਿਸ ਤੇ ਆਉਣ ਜਾਣ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਉਹਨੂੰ ਸਮਝਾਉਣ ਤੇ ਵੀ ਨਹੀਂ ਸਮਝਦਾ, ਉਹ ਗੱਲ ਨਹੀਂ ਸੁਣਦਾ ਕਿਸੇ ਦੀ। ਗੱਲਬਾਤ ਕਰਦੇ ਆ ਤਾਂ ਗੱਲਬਾਤ ਕਰਨ ਤੇ ਵੀ ਲੜਾਈ ਝਗੜਾ ਕਰਦਾ। ਜੇ ਤੁਹਾਡੇ ਗੁਆਂਢੀ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਤਾਂ ਉਸ ਦੇ ਖਿਲਾਫ ਆਪਾਂ ਕੀ ਕਾਰਵਾਈ ਕਰਵਾ ਸਕਦੇ ਹਾਂ, ਇਸ ਬਾਰੇ ਆਪਾਂ ਚਰਚਾ ਕਰਾਂਗੇ। ਜੇ ਆਪਾਂ ਪੁਲਿਸ ਕੋਲ ਵੀ ਜਾਂਦੇ ਹਾਂ, ਇਹਨਾਂ ਮਾਮਲਿਆਂ ਦੇ ਵਿੱਚ ਜਲਦੀ ਸੁਣਵਾਈ ਨਹੀਂ ਕਰਦੀ। ਇਸ ਤਰ੍ਹਾਂ ਦੇ ਗੁਆਂਢੀ ਨੂੰ ਸਬਕ ਸਿਖਾਉਣਾ ਤਾਂ ਸਭ ਤੋਂ ਪਹਿਲਾ ਸਟੈਪ ਹੈ ਜਿਹੜਾ, ਉਹਦੇ ਖਿਲਾਫ ਸਬੂਤ ਇਕੱਠੇ ਕਰੋ। ਸਬੂਤ ਜੋ ਜਦੋਂ ਇਹ ਇਸ ਤਰ੍ਹਾਂ ਦੇ ਕੰਮ ਕਰ ਰਿਹਾ ਹੈ ਤਾਂ ਉਸ ਦੀ ਵੀਡੀਓ ਬਣਾਓ, ਉਸ ਨਾਲ ਗੱਲਬਾਤ ਕਰੋ। ਗੱਲਬਾਤ ਕਰਨ ਤੇ ਜੋ ਉਹ ਕਹਿ ਰਿਹਾ ਹੈ ਉਸ ਦੀ ਵੀਡੀਓ ਬਣਾਓ। ਕਿਸੇ ਆਪਣੇ ਸਾਥੀ ਨੂੰ ਕਹਿ ਦਿਓ ਵੀਡੀਓ ਬਣਾਉਣ ਵਾਸਤੇ, ਲੁੱਕ ਕੇ ਵੀਡੀਓ ਉਹ ਬਣਾ ਲੇ। ਮੰਨ ਲਓ ਤੁਹਾਡੇ ਘਰ ਦੇ ਅੱਗੇ ਕੋਈ ਕੂੜਾ ਕਰਕਟ ਸਿੱਟਤਾ, ਰਸਤਾ ਰੋਕ ਲਿਆ, ਉਸ ਨਾਲ ਗੱਲ ਕਰੋ ਵੀ ਇਸ ਨੂੰ ਚੱਕੇ, ਉਸ ਉਸ ਦੀ ਰਿਕਾਰਡਿੰਗ ਕਰੋ, ਉਸ ਨਾਲ ਗੱਲਾਂ ਬਾਤਾਂ ਕਰੋ। ਗੱਲਬਾਤ ਦੇ ਦੌਰਾਨ ਕੋਈ ਬਹਿਸ ਕਰਦਾ ਹੈ, ਗਾਲਾਂ ਦਿੰਦਾ ਹੈ, ਲੜਾਈ ਝਗੜਾ ਕਰਦਾ ਹੈ, ਇਸ ਦੀ ਵੀਡੀਓ ਬਣਾਓ। ਰਿਕਾਰਡਿੰਗ ਕਰਨ ਦਾ ਮਕਸਦ ਇਹ ਹੈ ਕਿ ਇਹ ਇੱਕ ਤਰ੍ਹਾਂ ਦੀ ਐਵੀਡੈਂਸ ਬਣ ਜਾਂਦੀ ਹੈ। ਤੁਹਾਡੀ ਰਿਕਾਰਡਿੰਗ ਦੇ ਵਿੱਚ ਉਹ ਮੰਨ ਰਿਹਾ ਪਰ ਉਹ ਟਾਲ ਰਿਹਾ ਨਾਲ ਨਾਲ ਜਾਂ ਜਵਾਬ ਦੇ ਦਿੰਦਾ, ਤੁਹਾਡੇ ਕੋਲ ਜਿਹੜਾ ਇੱਕ ਪ੍ਰੂਫ ਬਣ ਜੂਗਾ ਇਸ ਚੀਜ਼ ਦਾ। ਇਸ ਤੋਂ ਬਾਅਦ ਇਸ ਨੂੰ ਜਾਂ ਤਾਂ ਕਿਸੇ ਪੈਨ ਡਰਾਈਵ 'ਚ ਪਾ ਲਓ ਜਾਂ ਸੀਡੀ 'ਚ ਪਾ ਲਓ। ਜੋ ਕੁਝ ਵੀ ਉਸਨੇ ਰਿਕਾਰਡਿੰਗ ਦੇ ਵਿੱਚ ਕਿਹਾ ਹੈ, ਜਿਹੜੀ ਪੈਨ ਡਰਾਈਵ ਦੇ ਜਾਂ ਸੀਡੀ ਹੈ, ਉਹਦੇ ਨਾਲ ਨਾਲ ਉਹਨੂੰ ਟਾਈਪ ਵੀ ਕਰਵਾਓ। ਜੋ ਵੀ ਗੱਲਾਂ ਕਹੀਆਂ ਉਸ ਦੇ ਵਿੱਚ ਪੂਰਾ ਵੇਰਵਾ ਦਿਓ। ਜਦੋਂ ਕੰਪਲੇਂਟ ਕਰਨੀ ਹੈ ਤਾਂ ਕੋਸ਼ਿਸ਼ ਕਰੋ ਆਂਢ ਗੁਆਂਢ ਨੂੰ ਨਾਲ ਲਓ, ਜੇ ਸੰਭਵ ਹੋਵੇ ਤਾਂ। ਇਸ ਚੀਜ਼ ਦਾ ਬੜਾ ਪ੍ਰਭਾਵ ਪੈਂਦਾ ਵੀ ਜ਼ਿਆਦਾ ਲੋਕਾਂ ਨੇ ਇਹ ਕੰਪਲੇਂਟ ਕੀਤੀ ਹੈ, ਜਿਹੜਾ ਇਹ ਵਿਅਕਤੀ ਹੈ, ਇੰਨੇ ਲੋਕ ਆਏ ਆ ਤਾਂ ਪਰੇਸ਼ਾਨ ਹੀ ਕਰਦਾ ਹੋਊਗਾ। ਜੇ ਆਂਢ ਗੁਆਂਢ ਦੇ ਵਿੱਚੋਂ ਕੋਈ ਨਹੀਂ ਆਉਂਦਾ ਤਾਂ ਤੁਸੀਂ ਇਕੱਲੇ ਵੀ ਕੰਪਲੇਂਟ ਦੇ ਸਕਦੇ ਹੋ। ਇਹ ਜਿਹੜੀ ਕੰਪਲੇਂਟ ਹੈ, ਨਵੇਂ ਕਾਨੂੰਨ ਦੇ ਮੁਤਾਬਕ B N S S ਦੀ ਧਾਰਾ ਇੱਕ ਸੌ ਬਵੰਜਾ ਦੇ ਤਹਿਤ ਦਿੱਤੀ ਜਾਂਦੀ ਹੈ। ਇਹ ਪਹਿਲਾਂ C R P C ਦੀ ਇੱਕ ਸੌ ਤੇਤੀ ਧਾਰਾ ਸੀ ਇਹ। ਇਸ ਦੀ ਕੰਪਲੇਂਟ ਜਿਹੜੀ ਹੈਗੀ ਹੈ ਐਸ ਡੀ ਐਮ ਸਾਹਿਬ ਨੂੰ ਕਰੋ। ਤੁਹਾਡਾ ਜਿਹੜਾ ਗੁਆਂਢੀ ਹੈ, ਉਹਨੂੰ ਨੋਟਿਸ ਜਾਰੀ ਹੁੰਦਾ ਦਸ ਦਿਨਾਂ ਦਾ ਜਾਂ ਪੰਦਰਾਂ ਦਿਨਾਂ ਦਾ, ਜਿੰਨੇ ਵੀ ਟਾਈਮ ਦਾ ਨੋਟਿਸ ਹੈ ਐਸਡੀਐਮ ਵੱਲੋਂ ਜਾਰੀ ਕੀਤਾ ਜਾਂਦਾ। ਨੋਟਿਸ ਜਾਂਦਾ ਹੈ ਤਾਂ ਕਿਹਾ ਜਾਂਦਾ ਹੈ ਤੁਹਾਡੇ ਖਿਲਾਫ ਸ਼ਿਕਾਇਤ ਆਈ ਹੈ, ਇਸ ਤਰ੍ਹਾਂ ਦੀ ਸ਼ਿਕਾਇਤ ਹੈ। ਕੋਰਟ ਨੂੰ ਲੱਗਦਾ ਹੈ ਕਿ ਤੁਹਾਡਾ ਜਿਹੜਾ ਮੁਕੱਦਮਾ ਸਹੀ ਹੈ, ਬਿਲਕੁਲ ਠੀਕ, ਤੁਹਾਡੇ ਇਲਜ਼ਾਮ ਜੋ ਲੱਗੇ ਹੈ ਬਿਲਕੁਲ ਸਹੀ ਹੈ, ਤਾਂ ਤਾਂ ਐਸਡੀਐਮ ਸਾਹਿਬ ਦੀ ਕੋਰਟ ਵੱਲੋਂ ਆਦੇਸ਼ ਜਾਰੀ ਹੋ ਸਕਦਾ ਹੈ ਕਿ ਇਸ ਨੂੰ ਤੁਰੰਤ ਠੀਕ ਕੀਤਾ ਜਾਵੇ, ਇਸ ਨੂੰ ਹਟਾਇਆ ਜਾਵੇ। ਜਿਵੇਂ ਕੋਈ ਰਸਤਾ ਰੋਕ ਰੱਖਿਆ ਤੁਹਾਡਾ, ਬਿਲਡਿੰਗ ਬਣਾ ਰਿਹਾ, ਕੋਈ ਕੂੜਾ ਕਰਕਟ ਸਿੱਟ ਰੱਖਿਆ ਜਾਂ ਉਹਨੇ ਇੱਟਾਂ ਪੱਥਰ ਸਿੱਟ ਰੱਖੇ ਹੈ, ਉਸ ਨੂੰ ਰੋਕਣ ਵਾਸਤੇ ਆਦੇਸ਼ ਜਾਰੀ ਕੀਤਾ ਜਾਂਦਾ ਐਸਡੀਐਮ ਸਾਹਿਬ ਦੀ ਕੋਰਟ ਵੱਲੋਂ। ਜੇ ਕੋਈ ਆਦੇਸ਼ ਦੀ ਪਾਲਣਾ ਨਹੀਂ ਕਰਦਾ ਤਾਂ ਜੁਰਮਾਨਾ ਵੀ ਹੋ ਸਕਦਾ। ਨਵੇਂ ਕਾਨੂੰਨ ਦੇ ਮੁਤਾਬਕ bns ਦੀ ਧਾਰਾ ਦੋ ਸੌ ਤੇਈ ਦੇ ਤਹਿਤ ਕਾਰਵਾਈ ਵੀ ਹੋ ਸਕਦੀ ਹੈ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।